ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮਾਨ ਸਰਕਾਰ ਤੋਂ ਕਾਫੀ ਪਰੇਸ਼ਾਨ ਆ, ਨਾਰਾਜ਼ ਵੀ ਆ। ਹੁਣ ਨਵਾਂ ਮਾਮਲਾ ਸਾਹਮਣੇ ਆਇਆ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪੰਜਾਬ ਸਰਕਾਰ ਤੋਂ ਇਸ ਕਰਕੇ ਖਫਾ ਤੇ ਪਰੇਸ਼ਾਨ ਹੈ ਕਿ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਜੱਜ ਨੇ, ਜੱਜਾਂ ਦੇ ਸਰਕਾਰੀ ਘਰ ਤੇ ਦਫ਼ਤਰ ਕਾਫੀ ਖਸਤਾ ਹਾਲਤ ਦੇ ਵਿੱਚ ਆ, ਜਿਹਦੇ ਚੱਲਦਿਆਂ ਹੁਣ ਹਾਈ ਕੋਰਟ ਵੱਲੋਂ SDM Derabassi ਦਾ ਦਫ਼ਤਰ ਖਾਲੀ ਕਰਾ ਕੇ ਇੱਕ ਜੱਜ ਨੂੰ ਦਿੱਤਾ ਗਿਆ। ਤੇ ਦੂਜੇ ਪਾਸੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਕਹਿਣਾ ਕਿ ਸਰਕਾਰ ਜੱਜਾਂ ਦੇ ਸਰਕਾਰੀ ਘਰਾਂ ਨੂੰ ਲੈ ਕੇ ਸਰਕਾਰ ਦਾ, ਮਤਲਬ ਪੰਜਾਬ ਸਰਕਾਰ ਦਾ ਰਵੱਈਆ ਸਹੀ ਨਹੀਂ ਹੈ। ਪੂਰੀ ਖਬਰ, ਜਿਸ ਕਰਕੇ ਪੰਜਾਬ ਸਰਕਾਰ ਨੂੰ ਭਾਜੜਾਂ ਪੈ ਚੁੱਕੀਆਂ ਨੇ। ਪੰਜਾਬ ਸਰਕਾਰ ਦੇ ਉਹ ਸਾਰੇ ਵੱਡੇ ਅਫਸਰਾਂ ਨੂੰ ਵੀ ਹੁਣ ਭਾਜੜਾਂ ਪੈ ਚੁੱਕੀਆਂ ਕਿ ਹਾਈ ਕੋਰਟ ਇਸ ਗੱਲ ਤੋਂ ਖਫਾ ਕਿ ਜਿਹੜੇ ਜ਼ਿਲ੍ਹਾ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਜੱਜਾਂ ਦੇ ਘਰ ਤੇ ਦਫ਼ਤਰ ਨੇ, ਉਹਨਾਂ ਦੀ ਜਿਹੜੀ ਸਥਿਤੀ ਆ ਉਹ ਕਾਫੀ ਮਾੜੀ ਆ। ਹਾਈ ਕੋਰਟ ਨੇ ਵੀ ਮਹਿਸੂਸ ਕੀਤਾ ਕਿ ਜਿਹੜੇ SDM ਲੱਗੇ ਹੋਏ ਨੇ ਸਬ ਡਿਵੀਜ਼ਨ ਲੈਵਲ ਦੇ, ਉਹਨਾਂ ਦੇ ਦਫ਼ਤਰ ਵੀ ਵਧੀਆ ਤੇ ਘਰ ਵੀ ਵਧੀਆ, ਜਦ ਕਿ ਜੱਜਾਂ ਦੇ ਦਫ਼ਤਰ ਵੀ ਮਾੜੇ ਨੇ ਤੇ ਘਰ ਵੀ ਮਾੜੇ ਨੇ। ਜਿਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਦੇ ਇਸ ਰਵੱਈਏ ਤੇ ਕਿੰਤੂ ਪਰੰਤੂ ਕੀਤਾ। ਹਾਈ ਕੋਰਟ ਨੇ ਵੀ ਮਹਿਸੂਸ ਕੀਤਾ ਹੈ ਕਿ ਦੇਸ਼ ਦੀ ਨਿਆਂ ਪ੍ਰਣਾਲੀ ਨੂੰ ਲੋਕਤੰਤਰ ਦਾ ਤੀਜਾ ਥੰਮ੍ਹ ਮੰਨਿਆ ਜਾਂਦਾ, ਲੇਕਿਨ ਪੰਜਾਬ ਦੇ ਵਿੱਚ ਅਜਿਹੀ ਗੱਲ ਵੇਖਣ ਨੂੰ ਨਹੀਂ ਮਿਲ ਰਹੀ। ਪੂਰੀ ਖਬਰ ਹੈ ਕਿ ਵੈਸੇ ਤਾਂ ਦੇਸ਼ ਦੀ ਨਿਆਂ ਪ੍ਰਣਾਲੀ ਲੋਕਤੰਤਰ ਦਾ ਤੀਸਰਾ ਪਿਲਰ ਹੈ, ਪਰ ਪੰਜਾਬ ਸਰਕਾਰ ਦਾ ਵਿਹਾਰ ਬੇਹੱਦ ਖਰਾਬ ਹੈ ਜੁਡੀਸ਼ਰੀ ਦੇ ਪ੍ਰਤੀ। ਜੱਜਾਂ ਦੇ ਲਈ ਸਰਕਾਰੀ ਘਰਾਂ ਦੀ ਜਿਹੜੀ ਸੁਵਿਧਾ ਉਪਲਬਧ ਨਾ ਕਰਵਾਏ ਜਾਣ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਹੋਇਆਂ ਉਹਨਾਂ ਨੇ ਸਖਤ ਆਦੇਸ਼ ਵੀ ਜਾਰੀ ਕਰ ਦਿੱਤੇ ਨੇ, ਜੋ ਹੁਣ ਪੰਜਾਬ ਸਰਕਾਰ ਨੂੰ ਮੰਨਣੇ ਪੈਣਗੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਦੇ ਬੈਂਚ ਨੇ ਕਿਹਾ ਕਿ ਡੇਰਾਬੱਸੀ ਵਿੱਚ ਇਮਾਰਤ ਦੀ ਫਸਟ ਫਲੋਰ ਉੱਤੇ ਤਾਂ SDM ਦਫ਼ਤਰ ਬਹੁਤ ਸ਼ਾਨਦਾਰ ਬਣਿਆ ਹੋਇਆ ਹੈ, ਜਦ ਕਿ ਗਰਾਊਂਡ ਫਲੋਰ ਤੇ ਸਬ ਡਿਵੀਜ਼ਨ ਕੋਰਟ ਬੇਹੱਦ ਖਰਾਬ ਸਥਿਤੀ ਦੇ ਵਿੱਚ ਹੈ। ਇੱਥੇ ਤਿੰਨ ਜੱਜ ਕੋਰਟ ਲਗਾ ਰਹੇ ਨੇ ਤੇ ਅਜਿਹੇ ਵਿੱਚ 2 ਹਫ਼ਤੇ ਵਿੱਚ SDM ਦਫ਼ਤਰ ਵਾ ਉਹ ਖਾਲੀ ਕੀਤਾ ਜਾਵੇ ਤੇ ਪੂਰੀ ਇਮਾਰਤ ਸਬ ਡਿਵੀਜ਼ਨ ਕੋਰਟ ਨੂੰ ਚਲਾਉਣ ਵਾਸਤੇ ਦਿੱਤੀ ਜਾਵੇ। ਹਾਈ ਕੋਰਟ ਨੇ ਇਹ ਵੀ ਕਿਹਾ ਕਿ 2 ਹਫ਼ਤਿਆਂ ਦੇ ਵਿੱਚ ਵਿੱਚ ਇਮਾਰਤ ਦੀ ਅਲਾਟਮੈਂਟ ਕਰਕੇ ਇਸ ਦੀ ਜਾਣਕਾਰੀ ਪੰਜਾਬ ਅਤੇ ਹਰਿਆਣਾ ਕੋਰਟ ਨੂੰ ਦਿੱਤੀ ਜਾਵੇ। ਇਸ ਮਸਲੇ 'ਚ ਹੁਣ ਅਗਲੀ ਸੁਣਵਾਈ 7 ਜਨਵਰੀ ਨੂੰ ਤੈਅ ਕੀਤੀ ਗਈ ਹੈ। ਚੀਫ ਜਸਟਿਸ ਦੀ ਅਗਵਾਈ ਵਾਲੇ ਬੈਂਚ ਨੇ ਕਿਹਾ ਕਿ ਜੱਜ ਅਜਿਹੇ ਮਕਾਨਾਂ ਵਿੱਚ ਰਹਿ ਰਹੇ ਨੇ ਜੋ ਬੇਹੱਦ ਹੀ ਖਰਾਬ ਸਥਿਤੀ ਦੇ ਵਿੱਚ ਨੇ। ਸਾਲਾਂ ਤੋਂ ਇਹਨਾਂ ਦੀ ਸਰਕਾਰੀ ਮਕਾਨਾਂ ਦੀ ਮੁਰੰਮਤ ਨਹੀਂ ਕਰਵਾਈ ਗਈ। ਅਜਿਹੇ ਵਿੱਚ ਜੱਜ ਮਾੜੇ ਸਥਿਤੀ ਵਾਲੇ ਮਕਾਨਾਂ ਦੇ ਵਿੱਚ ਹੀ ਰਹਿਣ ਲਈ ਮਜਬੂਰ ਨੇ। ਇਸ ਤੋਂ ਇਲਾਵਾ ਇਹ ਵੀ ਟਿੱਪਣੀ ਆਈ ਕਿ ਅੰਮ੍ਰਿਤਸਰ ਦੇ ਵਿੱਚ 55 ਜੱਜ ਅਤੇ 38 ਸਰਕਾਰੀ ਮਕਾਨ, ਸਾਰੇ ਜਿਹੜੇ ਮਕਾਨ ਨੇ ਉਹਨਾਂ ਦੀ ਮੁਰੰਮਤ ਕਰਨ ਦੀ ਜ਼ਰੂਰਤ ਹੈ, ਲੇਕਿਨ ਪੰਜਾਬ ਸਰਕਾਰ ਨੇ ਨਹੀਂ ਕਰਵਾਈ। ਹਾਈ ਕੋਰਟ ਵਿੱਚ ਸੁਣਵਾਈ ਦੇ ਦੌਰਾਨ ਸਾਹਮਣੇ ਆਇਆ ਕਿ ਅੰਮ੍ਰਿਤਸਰ ਦੇ ਵਿੱਚ ਕੁੱਲ 55 ਜੱਜ ਪੋਸਟਿੰਗਾਂ ਨੇ, ਜਦ ਕਿ ਸਰਕਾਰੀ ਮਕਾਨ ਮਹਿਜ਼ 38 ਹਨ। ਇਹ ਵੀ ਧਿਆਨ ਵਿੱਚ ਆਇਆ ਕਿ ਇਹਨਾਂ ਮਕਾਨਾਂ ਵਿੱਚ 12 ਮਕਾਨਾਂ ਦੀ ਤਾਂ ਮਾਮੂਲੀ ਤੌਰ ਤੇ ਤੇ 26 ਮਕਾਨਾਂ ਦੀ ਜ਼ਿਆਦਾ ਮੁਰੰਮਤ ਦੀ ਜ਼ਰੂਰਤ ਹੈ। ਇਸ ਵਿੱਚ ਸਥਿਤੀ ਸਪਸ਼ਟ ਹੈ ਕਿ 38 ਵਿੱਚ ਇੱਕ ਵੀ ਸਰਕਾਰੀ ਮਕਾਨ ਨਿਆਇਕ ਅਧਿਕਾਰੀਆਂ ਦੇ ਰਹਿਣ ਵਾਸਤੇ ਲਾਇਕ ਨਹੀਂ ਹੈ। ਇਸ ਦਾ ਪਤਾ ਚੱਲਦਾ ਹੈ ਕਿ ਜੱਜਾਂ ਨੂੰ ਰਹਿਣ ਲਈ ਦਿੱਤੀ ਜਾ ਰਹੀ ਸਰਕਾਰੀ ਮਕਾਨਾਂ ਦੀ ਸਹੂਲਤਾਂ ਕਿਸ ਕਦਰ ਸਰਕਾਰ ਦੀ ਗੰਭੀਰਤਾ ਦਿਖਾਈ ਦੇ ਰਹੇ ਨੇ ਕਿ ਖੰਡਿਤ ਤੇ ਖਸਤਾ ਹਾਲਤ ਦੇ ਵਿੱਚ ਜੱਜਾਂ ਦੇ ਦਫ਼ਤਰ ਤੇ ਘਰ ਨੇ। ਲੁਧਿਆਣਾ ਦੇ ਵਿੱਚ 91 ਜੱਜ ਅਤੇ ਮਕਾਨ ਸਿਰਫ 33 ਹਨ। ਜੱਜਾਂ ਨੂੰ ਦਿੱਤੀ ਜਾ ਰਹੀ ਸਰਕਾਰੀ ਘਰਾਂ ਦੀ ਸਹੂਲਤ ਦੇ ਮਾਮਲੇ ਵਿੱਚ ਲੁਧਿਆਣਾ ਦੇ ਵਿੱਚ ਵੀ ਜਿਹੜੀ ਸਥਿਤੀ ਉਹ ਬਹੁਤ ਮਾੜੀ ਹੈ। ਲੁਧਿਆਣਾ ਦੇ ਵਿੱਚ ਕੁੱਲ 91 ਜੱਜ ਨੇ, ਜਦ ਕਿ ਜੱਜਾਂ ਦੇ ਲਈ ਸਿਰਫ ਮਕਾਨ ਜਿਹੜੇ ਸਰਕਾਰੀ ਰਹਿਣ ਵਾਸਤੇ 33 ਮਕਾਨ। ਹਾਈ ਕੋਰਟ ਨੇ ਕਿਹਾ ਇਸ ਤੋਂ ਸਪਸ਼ਟ ਹੈ ਕਿ ਜੱਜਾਂ ਦੇ ਲਈ ਸਰਕਾਰੀ ਮਕਾਨ ਨੂੰ ਲੈ ਕੇ ਸੂਬਾ ਸਰਕਾਰ ਬਿਲਕੁਲ ਹੀ ਗੰਭੀਰ ਨਹੀਂ ਅਤੇ ਮਾਮਲੇ ਨੂੰ ਬੇਹੱਦ ਪੰਜਾਬ ਸਰਕਾਰ ਹਲਕੇ ਵਿੱਚ ਲੈ ਰਹੀ ਹੈ। ਮਲੇਰਕੋਟਲਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੀ ਵੱਲੋਂ ਪਾਈ ਗਈ ਇੱਕ ਜਨਹਿਤ ਪਟੀਸ਼ਨ ਦੇ ਵਿੱਚ ਕਿਹਾ ਗਿਆ, ਪੰਜਾਬ ਅਤੇ ਹਰਿਆਣਾ ਦੀਆਂ ਜ਼ਿਲ੍ਹਾ ਅਦਾਲਤਾਂ ਵਿੱਚ ਵੀ ਜਗ੍ਹਾ ਦੀ ਕਮੀ ਹੈ ਔਰ ਨਾਲ ਹੀ ਨਿਆਇਕ ਅਧਿਕਾਰੀਆਂ ਦੇ ਰਹਿਣ ਵਾਸਤੇ ਸ਼ਹਿਰਾਂ ਦੇ ਵਿੱਚ ਜਗ੍ਹਾ ਵੀ ਨਹੀਂ ਹੈ। ਹਰਿਆਣਾ ਸਰਕਾਰ ਵੱਲੋਂ ਕਿਹਾ ਗਿਆ ਕਿ ਹਰਿਆਣਾ ਵਿੱਚ ਨਿਆਇਕ ਅਧਿਕਾਰੀਆਂ ਨੂੰ ਸਰਕਾਰੀ ਸੁਵਿਧਾ ਉਪਲਬਧ ਕਰਵਾਉਣ ਵਾਸਤੇ ਹਰਿਆਣਾ ਸਰਕਾਰ ਵੱਲੋਂ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ। ਜ਼ਮੀਨ ਖਰੀਦ ਕੇ ਫਿਰ ਫਲੈਟ ਬਣਾ ਕੇ ਦਿੱਤੇ ਜਾਣਗੇ। ਇਸ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ ਸੰਤੁਸ਼ਟੀ ਜ਼ਾਹਰ ਨਾ ਕਰਦੇ ਹੋਏ ਕਿਹਾ ਕਿ ਨਵੇਂ ਫਲੈਟ ਬਣਾਉਣ ਵਿੱਚ ਕਾਫੀ ਸਮਾਂ ਲੱਗੇਗਾ, ਅਜਿਹੇ ਵਿੱਚ ਖਾਲੀ ਮਕਾਨਾਂ ਦੀ ਪਛਾਣ ਕੀਤੀ ਜਾਵੇ ਜਿਨ੍ਹਾਂ ਵਿੱਚ ਫਿਰ ਨਿਆਇਕ ਅਧਿਕਾਰੀ ਰਹਿ ਸਕਣ। ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਮੋਹਾਲੀ ਵਿੱਚ ਫਲੈਟ ਦਿੱਤੇ ਜਾ ਰਹੇ ਨੇ। ਹਾਈ ਕੋਰਟ ਨੇ ਕਿਹਾ ਸਿਵਲ ਜੱਜਾਂ ਦਾ ਨਵਾਂ ਬੈਂਚ ਨੂੰ 2 ਮਹੀਨੇ ਦੇ ਵਿੱਚ ਨੌਕਰੀ ਜੁਆਇਨ ਕਰ ਲਏਗਾ। ਅਜਿਹੇ ਵਿੱਚ ਇਹਨਾਂ ਅਧਿਕਾਰੀਆਂ ਵਾਸਤੇ ਸਰਕਾਰੀ ਸੁਵਿਧਾ ਦੀ ਬਹੁਤ ਜ਼ਰੂਰਤ ਹੈ। ਲੇਕਿਨ ਪੰਜਾਬ ਸਰਕਾਰ ਦਾ ਜਿਹੜਾ ਜੱਜਾਂ ਦੇ ਪ੍ਰਤੀ ਜਿਹੜਾ ਚਿਹਰਾ ਜਾਂ ਰਵੱਈਆ ਨੰਗਾ ਹੋਇਆ ਕਿ ਨਾ ਹੀ ਦਫ਼ਤਰ ਚੰਗੇ ਨੇ ਤੇ ਨਾ ਹੀ ਸਰਕਾਰੀ ਘਰ। ਹਾਲਾਂਕਿ ਪੰਜਾਬ ਦੇ ਜਿਹੜੇ ਮੰਤਰੀ ਐਮਐਲਏ ਨੇ ਉਹਨਾਂ ਵਾਸਤੇ ਚੰਡੀਗੜ੍ਹ ਦੇ ਵਿੱਚ ਵਧੀਆ ਵਧੀਆ ਘਰ ਨੇ, ਕਈਆਂ ਨੇ ਤੇ ਮਹਿੰਗੇ ਮਹਿੰਗੇ ਫਰਨੀਚਰ ਖਰੀਦ ਕੇ ਏਸੀ, ਵਧੀਆ ਏਸੀ ਖਰੀਦ ਕੇ ਫਰਨੀਚਰ ਲਾਇਆ, ਕਈਆਂ ਨੇ ਤੇ ਬਾਹਰੋਂ ਬੂਟੇ ਵੀ ਮੰਗਾ ਕੇ ਲਗਾਏ ਹੋਏ ਨੇ ਜਿਨ੍ਹਾਂ ਦੀ ਕੀਮਤ ਲੱਖਾਂ ਵਿੱਚ ਦੱਸੀ ਜਾ ਰਹੀ ਹੈ। ਲੇਕਿਨ ਜੱਜਾਂ ਵਾਸਤੇ ਜਿਹੜੇ ਦਫ਼ਤਰ ਤੇ ਸਰਕਾਰੀ ਘਰ ਆ, ਉਹ ਹਾਈ ਕੋਰਟ ਨੇ ਆਪ ਹੀ ਸਪਸ਼ਟ ਕਰ ਦਿੱਤਾ ਕਿ ਸਰਕਾਰ ਦਾ ਜਿਹੜਾ ਰਵੱਈਆ ਵਾ ਉਹ ਦੇਸ਼ ਦੀ ਨਿਆਂ ਪ੍ਰਣਾਲੀ, ਖਾਸ ਕਰਕੇ ਜੱਜਾਂ ਪ੍ਰਤੀ ਸਹੀ ਨਹੀਂ ਆ। ਇੱਥੋਂ ਤੱਕ ਕਿ ਹਾਈ ਕੋਰਟ ਨੇ ਫਿਰ ਹੁਕਮ ਦਿੱਤਾ ਕਿ ਜਿਹੜਾ SDM ਡੇਰਾਬੱਸੀ, ਉਹਦਾ ਦਫ਼ਤਰ ਤੇ ਬਹੁਤ ਸ਼ਾਨਦਾਰ ਹੈ। ਉਸ ਦਫ਼ਤਰ ਦੇ ਹੇਠਾਂ ਜੱਜ ਬੈਠਦੇ ਨੇ ਤੇ ਉਹਨਾਂ ਦੇ ਜਿਹੜੇ ਦਫ਼ਤਰ ਨੇ ਉਹ ਬਹੁਤ ਹੀ ਮਾੜੀ ਸਥਿਤੀ ਦੇ ਵਿੱਚ ਹੈ। ਇਸ ਕਰਕੇ ਹਾਈ ਕੋਰਟ ਦੇ ਦਖਲ ਤੋਂ ਬਾਅਦ ਹੁਣ SDM ਦਾ ਦਫ਼ਤਰ ਖਾਲੀ ਕਰਾ ਦਿੱਤਾ ਗਿਆ ਤੇ ਉੱਥੇ ਹੁਣ ਜਿਹੜੇ ਡੇਰਾਬੱਸੀ ਦੇ ਵਿੱਚ ਜੱਜ ਪੋਸਟਿੰਗ ਨਾ, ਉਹ ਦਫ਼ਤਰ ਹੁਣ SDM ਵਾਲਾ ਜੱਜਾਂ ਨੂੰ ਦਿੱਤਾ ਜਾਊਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।